H M P V virus ਹੈ ਕੀ?
ਇਹ ਜਿਹੜਾ ਹੈ ਇੱਕ ਅ, ਜਿਹੜਾ ਵਾਇਰਸ ਹੈ, ਹਿਊਮਨ ਮੈਟਾਪਨਿਊਮੋ ਵਾਇਰਸ ਹੈ, ਜਿਹੜਾ ਕਿ ਮੋਸਟਲੀ ਹਰ ਇੱਕ ਵਰਗ ਦੇ ਲੋਕਾਂ ਨੂੰ ਇਨਫੈਕਟ ਕਰ ਸਕਦਾ, ਪਾਰਟਿਕੂਲਰਲੀ ਬੱਚਿਆਂ ਨੂੰ, ਬਜ਼ੁਰਗਾਂ ਨੂੰ ਔਰ ਜਿਹੜੇ ਸਰੀਰਕ ਪੱਖੋਂ ਕਮਜ਼ੋਰ ਹੈ। ਕਾਮਨ ਲੱਛਣ ਹੈਗੇ ਆ ਜਿੱਦਾਂ ਬ- ਨੱਕ ਦਾ ਵਗਣਾ, ਨੱਕ ਜਾਮ ਹੋਣਾ, ਗਲੇ ਵਿੱਚ ਦਰਦ ਹੋਣਾ, ਖਾਂਸੀ ਹੋਣਾ। ਤੇ ਜੇ ਗੰਭੀਰ ਲੱਛਣਾਂ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਸਾਹ ਲੈਣ ਦੇ ਵਿੱਚ ਦਿੱਕਤ, ਸਰੀਰ ਵਿੱਚ ਥਕਾਵਟ ਹੋਣੀ, ਆਕਸੀਜਨ ਸੈਚੂਰੇਸ਼ਨ ਆਪਾਂ ਜਿਹਨੂੰ ਕਹਿੰਦੇ ਆ, ਆਕਸੀਜਨ ਸੈਚੂਰੇਸ਼ਨ ਜਿਹੜੀ ਉਹਦਾ ਘਟ ਜਾਣਾ।
H M V ਦੀ ਇਹਦਾ ਇਲਾਜ ਹੈ ਕੀ ਅਸਲ ਦੇ ਵਿੱਚ?
ਇਹਦਾ ਮ, ਦੇਖੋ, ਹਰ ਇੱਕ ਚੀਜ਼ ਦਾ ਜਿਹੜਾ ਇਲਾਜ ਹੈਗਾ, ਇਲਾਜ ਨਾਲੋਂ ਪਰਹੇਜ਼ ਚੰਗਾ। ਸੋ ਜੇ ਆਪਾਂ ਹੁਣ ਜਿਸ ਤਰ੍ਹਾਂ ਮੈਂ ਸਾਵਧਾਨੀਆਂ ਦੀ ਗੱਲ ਕੀਤੀ ਹੈ ਵੀ ਮਾਸਕ ਲਗਾ ਕੇ ਰੱਖੋ, ਬਾਰ-ਬਾਰ ਹੈਂਡ ਵਾਸ਼ ਕਰੋ, ਜੇ ਤੁਸੀਂ ਪਰਹੇਜ਼ ਰੱਖੋਗੇ ਔਰ ਅ, ਜਿਹੜੇ ਉਹ ਹੈਗੇ ਕਰਾਊਡਡ ਪਲੇਸਿਸ ਤੇ ਜਿਹੜਾ ਹੈਗਾ ਜਾਣਾ ਤੁਸੀਂ ਅਵੋਇਡ ਕਰੋ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੀਰੀ। H M P V virus ਅਕਸਰ ਹੈ ਕਿ ਇਸ ਦੇ ਬਾਰੇ ਗੱਲਬਾਤ ਕਰਾਂਗੇ ਅ, ਸਿਵਲ ਹਸਪਤਾਲ ਦੇ ਐਸਐਮਓ ਹਰਪ੍ਰੀਤ ਸਿੰਘ ਜੀ ਨਾਲ। ਅ, ਸਰ ਨਮਸਕਾਰ।
ਨਮਸਕਾਰ ਜੀ।
ਸਰ, ਬਹੁਤ ਬਹੁਤ ਸਵਾਗਤ ਹੈ Ludhiana Live ਦੇ ਚੈਨਲ ਦੇ ਵਿੱਚ। ਸਰ, ਸ- ਅ, ਦਰਸ਼ਕਾਂ ਨੂੰ ਇਹ ਦੱਸੋ ਕਿ H M P V virus ਹੈ ਕੀ ਦਰਅਸਲ?
ਸੋ ਇਹ ਜਿਹੜਾ ਹੈ ਇੱਕ ਅ, ਜਿਹੜਾ ਵਾਇਰਸ ਹੈ, ਹਿਊਮਨ ਮੈਟਾਪਨਿਊਮੋ ਵਾਇਰਸ ਹੈ, ਜਿਹੜਾ ਕਿ ਮੋਸਟਲੀ ਹਰ ਇੱਕ ਵਰਗ ਦੇ ਲੋਕਾਂ ਨੂੰ ਜਿਹੜਾ ਹੈਗਾ ਹੈ ਇਨਫੈਕਟ ਕਰ ਸਕਦਾ, ਪਾਰਟਿਕੂਲਰਲੀ ਬੱਚਿਆਂ ਨੂੰ, ਬਜ਼ੁਰਗਾਂ ਨੂੰ ਔਰ ਜਿਹੜੇ ਸਰੀਰਕ ਪੱਖੋਂ ਕਮਜ਼ੋਰ ਹੈ ਜਾਂ ਇਮਿਊਨੋ ਡੈਫੀਸ਼ੀਐਂਟ ਹੈਗੇ ਆ, ਜਾਂ ਜਿਨ੍ਹਾਂ ਨੂੰ ਕਹਿ ਲਓ ਕਿ ਜਿਨ੍ਹਾਂ ਦੇ ਅੰਦਰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਹੈਗੀ ਆ ਸ਼ਕਤੀ ਘੱਟ ਹੁੰਦੀ ਹੈ, ਸੋ ਉਹਨਾਂ 'ਚ ਇਨਫੈਕਸ਼ਨ ਜਿਹੜੀ ਹੈ ਜ਼ਿਆਦਾ ਕਾਜ਼ ਕਰਦਾ ਹੈ।
ਸਰ, ਇਹਦੇ ਲੱਛਣ ਕਿਹੜੇ ਕਿਹੜੇ ਹੁੰਦੇ ਨੇ?
ਦੇਖੋ, ਇਹਦੇ ਜਿਹੜੇ ਕਾਮਨ ਲੱਛਣ ਹੈਗੇ ਆ ਜਿੱਦਾਂ ਬ- ਨੱਕ ਦਾ ਵਗਣਾ, ਨੱਕ ਜਾਮ ਹੋਣਾ, ਗਲੇ ਵਿੱਚ ਦਰਦ ਹੋਣਾ, ਖਾਂਸੀ ਹੋਣਾ। ਤੇ ਜੇ ਗੰਭੀਰ ਲੱਛਣਾਂ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਆ ਜਾਂਦੇ ਆ ਬੁਖਾਰ ਹੋਣਾ, ਸਾਹ ਲੈਣ ਦੇ ਵਿੱਚ ਦਿੱਕਤ ਹੋਣਾ, ਸਰੀਰ ਵਿੱਚ ਥਕਾਵਟ ਹੋਣੀ ਔਰ ਗੰਭੀਰ ਮਸਲੇ ਦੇ ਵਿੱਚ ਜਿਹੜੀ ਆਕਸੀਜਨ ਸੈਚੂਰੇਸ਼ਨ ਆਪਾਂ ਜਿਹਨੂੰ ਕਹਿੰਦੇ ਆ, ਆਕਸੀਜਨ ਸੈਚੂਰੇਸ਼ਨ ਜਿਹੜੀ ਉਹਦਾ ਘਟ ਜਾਣਾ।
ਜੀ ਜੀ ਸਰ, ਐਚ ਐਮ ਵੀ ਫੈਲਦਾ ਕਿੱਦਾਂ ਵਾ ਵਾਇਰਸ?
ਇਹ ਮ- ਜਿਹੜਾ ਵਾਇਰਸ ਹੈਗਾ ਆ, ਮ- ਅਲੱਗ-ਅਲੱਗ ਤਰ੍ਹਾਂ ਦੇ ਵਿਅਕਤੀਆਂ ਨਾਲ ਹੱਥ ਮਿਲਾਉਣਾ ਜਾਂ ਜਿਹੜੇ ਮਤਲਬ ਇਸ ਇਨਫੈਕਸ਼ਨ ਤੋਂ ਵਿਅਕਤੀ, ਉਹਨਾਂ ਨਾਲ ਸ਼ੇਕਿੰਗ ਹੈਂਡਸ ਉਹਨਾਂ ਨਾਲ ਮਤਲਬ ਕਰਨਾ।
ਸਾਵਧਾਨੀ।
ਹਾਂ, ਅ, ਸਾਹ ਨਾਲ ਅਮ, ਅ, ਜੜੀਆਂ ਬੂਟੀਆਂ ਖੰਘਣ ਜਾਂ ਛਿੱਕਣ, ਛਿੱਕ ਮਾਰਨ ਨਾਲ ਜਿਹੜਾ ਹੈਗਾ ਆ ਇਹਦਾ ਹੋ ਜਾਣਾ। ਔਰ ਜਿੱਦਾਂ ਸਾਂਝੇ ਸਤ੍ਹਾ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਨਫੈਕਟਡ ਦਰਵਾਜ਼ਿਆਂ ਨਾਲ ਹੱਥ ਲਗਾਉਣਾ, ਖਿਡਾਣੇ ਅ, ਖਿਡੌਣਿਆਂ ਨਾਲ ਜਾਂ ਦੂਜੀਆਂ ਚੀਜ਼ਾਂ ਨਾਲ ਇਹ ਫੈਲਦਾ ਹੈਗਾ।
ਅੱਛਾ ਸਰ, ਅ, ਜਦੋਂ ਅ, ਫੈਲਣ ਦੇ ਲਈ ਜਿਹੜਾ ਰੋਕ ਇਸ ਦੀ ਕਿਸ ਤਰ੍ਹਾਂ ਵਰਕ ਕੀਤੀ ਜਾਵੇ ਲੋਕਾਂ ਦੇ ਵੱਲ?
ਇਹ ਜਿਸ ਤਰ੍ਹਾਂ ਕੋਵਿਡ ਟਾਈਮ ਦੇ ਵਿੱਚ ਮਤਲਬ ਆਪਾਂ ਅ, ਗੱਲ ਕਰਦੇ ਸੀ ਕਿ ਬਾਰ-ਬਾਰ ਹੈਂਡ ਵਾਸ਼ ਕਰਨਾ, ਵੀਹ ਸੈਕਿੰਡ ਲਈ ਜਿਹੜਾ ਹੈਗਾ ਤੁਸੀਂ ਅ, ਜਿਹੜਾ ਹੈਗਾ ਹੱਥਾਂ ਨੂੰ ਅ, ਧੋਵੋ, ਬਾਰ-ਬਾਰ ਹੱਥਾਂ ਨੂੰ ਜਿਹੜਾ ਹੈਗਾ ਧੋਵੋ। ਜਦੋਂ ਸਾਬਣ ਉਪਲਬਧ ਨਾ ਹੋਵੇ ਤਾਂ ਤੁਸੀਂ ਸੈਨੀਟਾਈਜ਼ਰ ਦੀ ਵਰਤੋਂ ਵੀ ਕਰ ਸਕਦੇ ਹੋ।
ਜੀ।
ਤੇ ਖੰਘਣ ਜਾਂ ਛਿੱਕਣ ਵੇਲੇ ਤੁਸੀਂ ਜਿਹੜਾ ਹੈਗਾ ਮਾਸਕ ਵਗੈਰਾ ਜਿਹੜਾ ਹੈਗਾ ਤੁਸੀਂ ਲਗਾ ਕੇ ਰੱਖੋ ਜਾਂ ਬ- ਜਿਹੜਾ ਹੈ ਬ- ਨੱਕ ਨੂੰ ਰੁਮਾਲ ਜਾਂ ਕੂਹਣੀ ਨਾਲ ਢੱਕੋ। ਵਰਤੇ ਗਏ ਰੁਮਾਲ ਨੂੰ ਠੀਕ ਢੰਗ ਨਾਲ ਜਿਹੜਾ ਹੈ ਤੁਸੀਂ ਉਹਨੂੰ ਅ, ਫੈਂਕੋ ਜਾਂ ਉਹਨਾਂ ਨੂੰ ਰੱਖੋ ਔਰ ਨਜ਼ਦੀਕੀ ਤੋਂ ਬਚਾਅ ਕਰੋ। ਜਿਨ੍ਹਾਂ ਨੂੰ ਇਸ ਦੀਆਂ ਸਮੱਸਿਆਵਾਂ ਹਨ, ਉਹਨਾਂ ਤੋਂ ਦੂਰੀ ਬਣਾਓ, ਭੀੜ ਵਾਲੀਆਂ ਥਾਵਾਂ ਤੋਂ ਬਚੋ ਔਰ ਜਗ੍ਹਾ ਜਿਹੜੀ ਹੈਗੀ ਹੈ ਮ, ਉਹ ਸਾਫ਼ ਰੱਖੋ ਔਰ ਆਮ ਤੌਰ ਤੇ ਮ, ਛੂਹੀ ਜਾਣ ਵਾਲੀਆਂ ਜਿਹੜੀਆਂ ਸਤ੍ਹਾ ਦੀ ਸਾਫ਼ ਸਫਾਈ ਅਤੇ ਸੈਨੀਟਾਈਜ਼ ਉਹਨਾਂ ਨੂੰ ਕਰੋ।
ਜੀ ਸਰ, ਜਿਹੜੀ ਇਹ ਐਚ ਐਮ ਵੀ ਦੀ ਇਹਦਾ ਇਲਾਜ ਹੈ ਕੀ ਅਸਲ ਦੇ ਵਿੱਚ?
ਇਹਦਾ ਮ, ਦੇਖੋ, ਹਰ ਇੱਕ ਚੀਜ਼ ਦਾ ਜਿਹੜਾ ਇਲਾਜ ਹੈਗਾ, ਇਲਾਜ ਨਾਲੋਂ ਪਰਹੇਜ਼ ਚੰਗਾ। ਸੋ ਜੇ ਆਪਾਂ ਹੁਣ ਜਿਸ ਤਰ੍ਹਾਂ ਮੈਂ ਸਾਵਧਾਨੀਆਂ ਦੀ ਗੱਲ ਕੀਤੀ ਹੈ ਵੀ ਮਾਸਕ ਲਗਾ ਕੇ ਰੱਖੋ, ਬਾਰ-ਬਾਰ ਹੈਂਡ ਵਾਸ਼ ਕਰੋ, ਜੇ ਤੁਸੀਂ ਪਰਹੇਜ਼ ਰੱਖੋਗੇ ਔਰ ਅ, ਜਿਹੜੇ ਉਹ ਹੈਗੇ ਕਰਾਊਡਡ ਪਲੇਸਿਸ ਤੇ ਜਿਹੜਾ ਹੈਗਾ ਜਾਣਾ ਤੁਸੀਂ ਅਵੋਇਡ ਕਰੋ।
ਜੀ
ਉਹੀ ਜਿਹੜਾ ਹੈ ਇਹਦਾ ਇਲਾਜ।
ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਵੱਲੋਂ ਨਾਗਰਿਕਾਂ ਨੂੰ ਕੀ ਬੇਨਤੀ ਕੀਤੀ ਜਾ ਰਹੀ, ਕੀ ਅਪੀਲ ਕੀਤੀ ਜਾ ਰਹੀ ਹੈ?
ਪੰਜਾਬ ਸਰਕਾਰ ਜਿਹੜੀ ਹੈਗੀ ਆ ਨ- ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹੈ ਕਿ ਸਿਹਤ ਵਿਭਾਗ ਵੱਲੋਂ ਜਾਰੀ ਅਪਡੇਟਾਂ ਤੇ ਜੋ ਵੀ ਸਿਹਤ ਵਿਭਾਗ ਉਹਨਾਂ ਨੂੰ ਸਲਾਹਾਂ ਦਿੰਦਾ ਹੈ, ਉਹਨਾਂ ਦੀ ਪਾਲਣਾ ਕਰੋ ਔਰ ਅਵੇਅਰਨੈਸ ਇਹਦੇ ਬਾਰੇ ਕ੍ਰੀਏਟ ਕਰੋ। ਲੋਕਾਂ 'ਚ ਜਿਹੜੀ ਹੈਗੀ ਆ ਜਾਗਰੂਕਤਾ ਫੈਲਾਓ, ਪੜੋਸੀਆਂ ਨੂੰ, ਪਰਿਵਾਰਿਕ ਮੈਂਬਰਾਂ ਨੂੰ ਐਚ ਐਮ ਪੀ ਵੀ ਵਾਇਰਸ ਬਾਰੇ ਜਿਹੜੀ ਹੈਗੀ ਆ ਜਾਣਕਾਰੀ ਦਿਓ, ਜ਼ਿੰਮੇਵਾਰ ਬਣੋ। ਜੇ ਤੁਹਾਡੇ ਕੋਈ ਲੱਛਣ ਹੈਗੇ ਆ, ਇਦਾਂ ਦੇ ਕੋਈ ਲੱਛਣ, ਜਿਸ ਤਰ੍ਹਾਂ ਮੈਂ ਗੱਲ ਕੀਤੀ, ਉਦਾਂ ਦੇ ਕੋਈ ਲੱਛਣ ਹੈਗੇ ਆ, ਤਾਂ ਕੰਮ ਜਾਂ ਸਕੂਲ ਜਾਣ ਤੋਂ ਗੁਰੇਜ਼ ਕਰੋ ਔਰ ਮਾਸਕ ਦੀ ਜਿਹੜੀ ਹੈਗੀ ਆ ਵੱਧ ਤੋਂ ਵੱਧ ਵਰਤੋਂ ਕਰੋ। ਟੀਕਾਕਰਨ, ਜੇ ਕੋਈ ਟੀਕਾ ਉਪਲਬਧ ਹੈ ਤਾਂ ਸਥਾਨਕ ਸਿਹਤ ਅਧਿਕਾਰੀਆਂ ਨਾਲ ਸਲਾਹ ਕਰਕੇ ਉਹਦੇ ਵਾਸਤੇ ਲਗਵਾਓ ਅਤੇ ਸਾਰੇ ਚੇਤੰਨ ਰਹਿ ਕੇ ਹਦਾਇਤਾਂ ਦੀ ਪਾਲਣਾ ਕਰਕੇ ਸਿਹਤਮੰਦ ਪੰਜਾਬ ਦੀ ਆਪਾਂ ਤਾਂ ਹੀ ਸਿਰਜਣਾ ਕਰ ਸਕਦੇ ਹਾਂ।
ਸਰ, ਅ, ਸਿਵਲ ਹਸਪਤਾਲ ਦੇ ਵਿੱਚ ਕੈਸੇ ਜਿਹੜੇ ਪ੍ਰਬੰਧ ਕੀਤੇ ਗਏ ਜਿਹੜੇ ਇਸ ਵਾਇਰਸ ਦੇ ਲਈ, ਬੈੱਡ ਕਿੰਨੇ ਕੁ ਪ੍ਰਬੰਧ ਕੀਤੇ ਗਏ ਮਰੀਜ਼ਾਂ ਦੇ ਲਈ?
ਦੇਖੋ, ਇਹਦੇ ਵਿੱਚ ਮ, ਜਿਹੜਾ ਹੈ ਜੇ ਕੋਈ ਸਾਡੇ ਕੋਲੇ ਸਿਕ ਪੇਸ਼ੈਂਟ ਆਂਦਾ ਆ ਤਾਂ ਉਹਦੇ ਕੋਲ ਮ, ਸਾਡੇ ਜਿਹੜੀ ਹੈਗੀ ਆ ਅਲੱਗ ਜਿਹੜੀ ਹੈਗੀ ਆ ਵਾਰਡ ਅਸੀਂ ਐਸਟੈਬਲਿਸ਼ ਕੀਤੀ ਹੈ, ਬਟ ਟੱਚਵੁੱਡ ਹਾਲੇ ਤੱਕ ਸਾਡੇ ਕੋਲ ਇਹਦਾ ਕੋਈ ਪੇਸ਼ੈਂਟ ਨਹੀਂ ਆਇਆ।
ਠੀਕ ਹੈ। ਸੋ ਇਹ ਸਾਡੇ ਨਾਲ ਸੀਗੇ ਐਸਐਮਓ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਐਚ ਐਮ ਪੀ ਵੀ ਵਾਇਰਸ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਉਹਦੇ ਲੱਛਣ ਨੇ ਜਾਂ ਕਿਸ ਤਰ੍ਹਾਂ ਦੇ ਉਹਦੇ ਅ, ਇਹਦੇ ਪਰਹੇਜ਼ ਰੱਖਣਾ ਚਾਹੀਦਾ ਵਾ। ਤੇ ਤੁਸੀਂ ਵੀ ਜਿਹੜਾ ਕੀ ਹੈ ਇਸ ਨੂੰ ਸੁਣਦੇ ਦੌਰਾਨ ਆਪਣਾ ਪਰਹੇਜ਼ ਜਾਂ ਮਾਸਕ ਜਾਂ ਸੈਨੀਟਾਈਜ਼ਰ ਆਪਣੇ ਅ, ਜੇਬ ਦੇ ਵਿੱਚ ਜ਼ਰੂਰ ਰੱਖੋ ਤਾਂ ਕਿ ਇਸ ਵਾਇਰਸ ਦਾ ਸ਼ਿਕਾਰ ਤੁਸੀਂ ਵੀ ਨਾ ਹੋਵੋ। ਜੁੜਿਓ Ludhiana Live ਦੇ ਨਾਲ, ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।